ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਤੇ ਦਿਖਾਉਣੇ ਆ ਤੁਹਾਨੂੰ ਵੀਡੀਓ। ਤੂੜੀ ਦਾ ਬਹੁਤ ਮੰਦਾ ਹਾਲ ਹੈ ਇਸ ਵਾਰ, ਰੇਟ ਬਹੁਤ ਘੱਟ ਮਿਲ ਰਿਹਾ, ਨਾਲੇ ਤਾਂ ਵੈਸੇ ਤਾਂ ਵਿਕ ਹੀ ਨਹੀਂ ਰਹੀ ਹੈਗੀ। ਤੇ ਆਹ ਦੇਖ ਲਓ, ਲਾਂਗਾ ਖੜ੍ਹੇ ਨੂੰ ਵੀ ਇੱਦਾਂ ਖਿਲਾਰਨਾ ਪੈ ਰਿਹਾ ਜ਼ਿਮੀਂਦਾਰਾਂ ਨੂੰ ਵੀ। ਇਹ ਪਰਾਲੀ ਵੀ ਤੰਗ ਕਰਦੀ ਹੈ, ਅੱਗ ਵੀ ਨਹੀਂ ਲਾਉਂਦੇ ਹੈਗੇ। ਇਹ ਆਪਣੇ ਮੇਰੇ ਮਾਮੇ ਕੇ ਆ, ਅੱਗ ਉੱਗ ਨਹੀਂ ਲਾਉਂਦੇ ਹੈਗੇ ਇਹ। ਇਹ ਦੇਖ ਲਓ, ਲਾਂਗੇ ਨੂੰ ਇੱਦਾਂ ਕੱਟ ਕੇ ਵਾਹਣ 'ਚ ਖਿਲਾਰ ਕੇ ਫੇਰ। ਤੇ ਤੂੜੀ ਦਾ ਇੰਨਾ ਮੰਦਾ ਹਾਲ ਆ ਨਾ, ਨਾ ਵਿਕ ਰਹੀ ਹੈ ਨਾ ਰੇਟ ਮਿਲ ਰਿਹਾ ਕਿਤੋਂ ਵੀ। ਐਤਕੀ ਬਹੁਤ ਮਾੜਾ ਹਾਲ ਹੋਇਆ।
ਇਹ ਤੁਸੀਂ
ਦੱਸੋ ਤੁਹਾਡੇ ਏਰੀਏ 'ਚ ਕੀ ਰੇਟ ਚੱਲਦਾ ਤੂੜੀ ਦਾ ਅਤੇ ਕੀ ਸਿਸਟਮ ਹੈ ਵੀ ਲਾਂਗੇ ਸਾਰੇ ਵੱਢੇ ਗਏ ਆ ਜਾਂ ਰਹਿੰਦੇ ਆ? ਸਾਡੇ ਆਪਦੇ ਘਰਾਂ ਕੋਲੇ ਖੜ੍ਹੇ ਆ ਵੀ ਨਾ ਕੋਈ ਬਣਾਉਂਦਾ, ਨਾ ਕੋਈ ਲੈਂਦਾ, ਨਾ ਕੋਈ ਤੂੜੀ ਚੱਕਦਾ। ਬਹੁਤ ਮਾੜਾ ਹਾਲ ਆ। ਇਹ ਕੀਤਾ ਮੱਕੀ ਦੇ ਅਚਾਰ ਨੇ ਆ, ਲੋਕਾਂ ਦੀਆਂ ਸੁਹਾਤਾਂ ਭਰੀਆਂ ਪਈਆਂ ਨੇ, ਸਿੱਟਣ ਨੂੰ ਕਿਤੇ ਥਾਂ ਨਹੀਂ ਹੈਗੀ। ਬਹੁਤ ਮਾੜਾ ਹਾਲ ਆ। ਤੁਹਾਡੇ ਕੀ ਹਾਲ ਚਾਲ ਹੈ, ਜ਼ਰੂਰ ਦੱਸਿਓ ਜੀ।
ਰਾਜਾ ਕਿੱਧਰ?